ਸਾਧਾਂਵਾਲੀ ਬਸਤੀ ਵਿੱਚ ਸੋਨਾ ਰਾਣੀ ਦਾ ਨਗਰ ਨਿਗਮ ਕਾਰਪੋਰੇਸ਼ਨ ਵੱਲੋਂ ਘਰ ਢਾਇਆ ਗਿਆ। ਇਸ ਮੌਕੇ ਐਸਐਸਪੀ ਮੋਗਾ ਪੀ ਸ਼੍ਰੀ ਅਜੇ ਗਾਂਧੀ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਹ ਘਰ ਢਾਉਣ ਲਈ ਕਾਰਪੋਰੇਸ਼ਨ ਵੱਲੋਂ ਪਹਿਲਾਂ ਨੋਟਿਸ ਦਿੱਤਾ ਗਿਆ ਸੀ। ਐਸਐਸਪੀ ਸਾਹਿਬ ਨੇ ਇਹ ਵੀ ਦੱਸਿਆ ਕਿ ਸਾਡੇ ਵੱਲੋਂ ਪੁਲਿਸ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕਾਰਪੋਰੇਸ਼ਨ ਦੇ ਕੰਮ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਹੋਵੇ।
ਬਸ ਬਸ, ਦੂਜੀ ਸਾਈਡ ਹੁਣ, ਸਾਈਡਾਂ ਸਾਈਡਾਂ। ਬਾਹਰ ਆਏ ਬਾਹਰ।
ਉਹਦੇ ਅੰਦਰ ਜਾ।
ਅੰਦਰ ਕੀ ਹੈ?
ਬਾਪੂ ਆਇਆ ਸੀ ਸਵੇਰੇ ਸਵਾ ਕੁ ਦਸ ਵਜੇ ਘਰੇ ਆਏ ਕਿੱਥੇ ਆ? ਮੈਂ ਕਿਹਾ ਹੈ ਇੱਧਰ।
ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ ਰਾਜੇ, ਸੱਟ ਨਾ ਵੱਜ। ਇਹਨੂੰ ਗਰਮੀ ਲੱਗੀ ਜਾਂਦੀ ਹੈ ਤੇ ਉਹ ਵਿਚਾਰਾ ਜਿਹੜਾ ਕੰਨ ਚ ਲਓ ਸਰ।
ਤਾਰਾਂ ਟੁੱਟ ਜਾਂਦੀਆਂ ਯਾਰ।
ਅੱਜ ਅਸੀਂ ਮੋਗੇ ਜ਼ਿਲ੍ਹੇ ਦੀ ਸਾਧਾਂਵਾਲੀ ਬਸਤੀ ਦੇ ਵਿੱਚ ਆਏ ਹਾਂ। ਇੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਅਸੀਂ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਐਡੀਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ। ਜਦੋਂ ਅਸੀਂ ਮੌਕੇ ਤੇ ਆਏ ਹਾਂ, ਰਿਕਾਰਡ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ, ਇਹਨਾਂ ਦੇ ਦਸ N D P S act ਦੇ ਮੁਕੱਦਮੇ ਦਰਜ ਨੇ। ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਬਣਦੀ ਕਾਰਵਾਈ ਮਿਊਨਸੀਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਮੁਕੱਦਮੇ ਸਰ ਦਰਜ ਨੇ?
ਦਸ ਮੁਕੱਦਮੇ total N D P S act ਦੇ ਇਹਨਾਂ ਦੇ ਦਰਜ ਨੇ।
ਇਹ ਇਲੀਗਲ ਬਣੀ ਹੋਈ ਸੀ ਸਾਰੀ?
ਹਾਂਜੀ, ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲੋਜ਼ ਨੇ ਉਹਨਾਂ ਨੂੰ ਇਹ ਵਾਇਓਲੇਟ ਕਰ ਰਹੀ ਹੈ। ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਘਰ ਤੇ ਉਹ ਕੀਤੀ ਜਾ ਰਹੀ ਹੈ।
ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ, ਕੁਛ ਹੈ ਜਾਣਕਾਰੀ ਸਰ?
ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਹੈ, ਇਸ ਗਲੀ ਦੇ ਵਿੱਚ ਹੀ ਹੈ, ਉਹ ਜਿਹੜੀ ਆਇਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ ਉਹ ਆਉਣ ਵਾਲੇ ਦਿਨਾਂ 'ਚ ਅਸੀਂ ਕਰਾਂਗੇ।
ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ?
ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ। ਹੁਣ ਅੱਜ ਜਦੋਂ ਮੌਕੇ ਤੇ ਆਏ ਹਾਂ ਤਾਂ ਘਰ ਪੂਰਾ ਖਾਲੀ ਸੀ, ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਇਆ ਗਿਆ।
ਸਰ, ਕਿਸੇ ਮਾਮਲੇ 'ਚ ਸੋਨਾ ਰਾਣੀ ਨੂੰ ਸਜ਼ਾ ਵੀ ਹੋਈ ਹੈ ਦਸਾਂ ਚੋਂ?
ਉਹ ਮੈਂ ਚੈੱਕ ਕਰ ਲੈਣਾ, ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਹੈ ਦੱਸ ਦੇਵਾਂਗਾ।
ਸਰ, ਇਹੀ ਘਰ ਹੈ ਜਾਂ ਹੋਰ ਵੀ ਹੈ ਕੋਈ?
ਉਹ ਚੈੱਕ ਕਰ ਲੈਂਦੇ ਹਾਂ ਸਾਰਾ, ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ, ਆਹ ਘਰ ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਨੋਰਮਸ ਨੇ ਉਹਨੂੰ ਫੋਲੋ ਨਹੀਂ ਕਰਦਾ ਪਿਆ। ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਜ਼ ਪਰ ਲੋ ਜਿਹੜੇ ਲੇਡ ਡਾਊਨ ਨੇ ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇੱਥੇ ਐਡੀਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ the situation ਖਰਾਬ ਨਾ ਹੋਏ।
ਲਾਸਟ ਵੀਕ ਸਾਨੂੰ ਉੱਪਰੋਂ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਾਂਵਾਲੀ ਬਸਤੀ 'ਚ ਪੈਂਦੀ ਆ, ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈ ਹੈ ਕਿ ਨਹੀਂ। ਅਸੀਂ ਤਿੰਨ ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦੇ ਦਿੱਤਾ ਸੀ। ਤਿੰਨ ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਪਾਸ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡੈਮੋਲੀਸ਼ਨ ਦੀ ਇੱਥੇ ਕਰ ਦਿੱਤੀ ਗਈ ਹੈ।
ਰਜਿਸਟਰੀ ਅ, ਹੈ ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀਗੇ ਇਹਨਾਂ ਚੈੱਕ ਕੀਤੇ?
ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼, ਕੋਈ ਨਕਸ਼ਾ, ਕੋਈ ਕੰਪਾਊਂਡਿੰਗ ਫੀਸ, ਕੁਛ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ? ਕਿੰਨਾ ਘਟਾਇਆ ਜਾ ਰਿਹਾ? ਸਾਰਾ ਢਾਇਆ ਜਾ ਰਿਹਾ ਜਾਂ ਕੁਛ?
ਕਿਉਂਕਿ ਇਹ ਕੋਰ ਏਰੀਆ ਹੈਗਾ, ਟਾਈਟ ਏਰੀਆ, ਇਹਦੇ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ। ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੇਸੀਬੀ ਨਹੀਂ ਲਾ ਪਾਏ ਤੇ ਗਲੀ ਵੀ ਤੰਗ ਹੈਗੀ ਹੈ, ਉਹਦੇ ਕਰਕੇ ਅਸੀਂ ਮੈਨੂਅਲ ਲੇਬਰ ਨਾਲ ਇਹਨੂੰ ਡੈਮੋਲਿਸ਼ ਕਰਤਾ। ਮੈਕਸਿਮਮ ਡੈਮੋਲੀਸ਼ਨ ਹੋ ਚੁੱਕੀ ਹੈ ਅੰਦਰ।
ਸਰ ਇਹਨੂੰ ਸਰ ਇਹਨੂੰ ਮਹਿਲਾ ਨਸ਼ਾ ਤਸਕਰ ਜਿਹੜੀ ਹੈ, ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ? ਕਿਉਂਕਿ ਇਹਦੇ ਹੋਰ ਵੀ ਘਰ ਨੇ, ਇਸੇ ਘਰ ਨੂੰ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਹੋਏ ਆ, ਉਹਨਾਂ ਦੇ ਕਦੋਂ ਕਾਰਵਾਈ ਹੋਊਗੀ?
ਇਹ ਨਾ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪਹੁੰਚਾਏ ਆ। ਹੁਣ ਫੇਰ ਧਿਆਨ 'ਚ ਆ ਰਿਹਾ ਵੀ ਘਰ ਇੱਥੇ ਹੋਰ ਵੀ ਨੇ। ਉਹ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ।
ਜਿਹੜੇ ਨਸ਼ਾ ਤਸਕਰ ਹੈ ਜਾਂ ਅ, ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ, ਉਸੇ ਨੂੰ ਆਇਡੈਂਟੀਫਾਈ ਕਰ ਰਹੇ ਜੀ?
ਜੀ ਜੀ ਉੱਧਰੋਂ ਜੋ ਸਾਨੂੰ ਉੱਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ, ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ, ਉਹਨਾਂ ਨੂੰ ਬਣਦਾ ਨੋਟਿਸ ਦਿੰਦੇ ਹਾਂ।